Ludhiana ਦੇ ਮੁੱਲਾਂਪੁਰ ਦਾਖਾ ਪਿੰਡ ਰਕਬਾ ਤੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਦੇ ਦਿਸ਼ਾ ਨਿਰਦੇਸ਼, ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ, ਪਹਿਲੇ ਸਿੱਖ ਲੋਕ ਰਾਜ ਦੇ ਸੰਸਥਾਪਕ ਸ਼੍ਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਫਤਿਹ ਕਰ ਜਿੱਥੇ ਗੌਰਵਮਈ ਇਤਿਹਾਸ ਰਚਿਆ ਗਿਆ, ਉੱਥੇ ਹੀ ਇਸ ਲੜੀ ਤਹਿਤ ਵਿਸ਼ਾਲ Fateh March ਕੱਢਿਆ ਗਿਆ, ਜੋ Ludhiana ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਚੱਪੜ ਚਿੜੀ ਵਿਖੇ ਪਹੁੰਚੇਗਾ। ਦੱਸਦੇ ਕਿ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਚਲਾਕਾਈ ਦੇ ਪ੍ਰਧਾਨ ਜਸਵੰਤ ਸਿੰਘ ਛਾਪਾ ਨੇ ਦੱਸਿਆ ਕਿ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਦਾ ਖਾਤਮਾ ਕਰ ਸੱਤ ਸੌ ਸਾਲਾ ਮੁਗਲ ਸਾਮਰਾਜ ਦਾ ਖਾਤਮਾ ਕਰ ਫਤਿਹ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਕਿਸਾਨ ਆਪਣੀ ਜ਼ਮੀਨਾਂ ਦੇ ਮਾਲਕ ਬਣੇ ਸਨ। ਇਸ ਮੌਕੇ ਵੱਖ-ਵੱਖ ਗੱਤਕਾ ਪਾਰਟੀਆਂ ਵੱਲੋਂ ਆਪਣੇ ਜੌਹਰ ਵੀ ਦਿਖਾਏ ਗਏ।
ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਘਰਾਂ ਦੇ ਮਾਲਕ ਬਣਾਇਆ। ਇਹ ਨਹੀਂ ਵੀ ਇਕੱਲੇ ਜੱਟ ਜ਼ਿਮੀਂਦਾਰਾਂ ਦੇ ਨਾਂ ਜ਼ਮੀਨਾਂ ਹੋਈਆਂ, ਉਹਦੇ 'ਚ ਕੋਈ ਕਾਸਟ ਨਹੀਂ ਸੀ, ਜਿਹੜਾ ਚਾਹੇ ਕੋਈ ਐਸੀ ਭਾਈਚਾਰੇ ਦਾ ਸੀ, ਚਾਹੇ ਕੋਈ ਕਿਸੇ ਵੀ ਬਰਾਦਰੀ ਦਾ ਸੀ। ਜਾਣੀ ਦੀ ਜ਼ਮੀਨਾਂ ਜਿਹੜੀਆਂ ਨਾਂ ਹੋਈਆਂ ਪੰਜਾਬ ਵਾਸੀਆਂ ਦੇ, ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਅੱਜ ਦੇ ਦਿਨ ਉਹਨਾਂ ਨੇ ਸਰਹੰਦ ਫਤਿਹ ਕੀਤੀ ਸੀ। ਪਿੰਡ ਰਕਬੇ ਤੋਂ ਕ੍ਰਿਸ਼ਨ ਕੁਮਾਰ ਬਾਬਾ ਜੀ ਹੁਣੀ ਇੱਕ ਬਹੁਤ ਵੱਡੇ ਕਾਫਲੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਣਾ ਜਥਾ ਲੈ ਕੇ ਜਾ ਰਹੇ ਨੇ, ਜਿਹੜੇ ਉੱਥੇ ਨੂੰ ਚੱਪੜਚਿੜੀ ਨੂੰ। ਤੇ ਅੱਜ ਸਰਦਾਰ ਪ੍ਰਿਤਪਾਲ ਸਿੰਘ ਜੀ, ਪ੍ਰਧਾਨ ਸਾਹਿਬ ਗੁਰਦੁਆਰਾ ਦੁੱਖ ਨਿਵਾਰਨ, ਉਹਨਾਂ ਦੀ ਸਾਰੀ ਟੀਮ ਇੱਥੇ ਉਹਨਾਂ ਦਾ ਸਵਾਗਤ ਕਰਨ ਲਈ ਖੜ੍ਹੀ ਆ ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜਿਹੜਾ ਇਹਨਾਂ ਨੇ ਅੱਜ ਸਾਡੇ ਨਗਰ ਕੀਰਤਨ ਦਾ ਸਵਾਗਤ ਕਰਿਆ। ਅਧਿਕਾਰ ਦਾ ਇਹ ਆ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਅੱਜ ਤਾਂ ਮਨੁੱਖੀ ਅਧਿਕਾਰ ਦਾ ਰੌਲਾ ਪਾਉਂਦੀਆਂ ਜਥੇਬੰਦੀਆਂ, ਅਮਰੀਕਾ, ਕੈਨੇਡਾ, ਇੰਡੀਆ 'ਚ ਵੀ ਰੌਲਾ ਪੈਂਦਾ, ਲੇਕਿਨ ਇਹ ਜਦੋਂ ਖਾਲਸਾ ਰਾਜ ਕਾਇਮ ਕਰਿਆ ਬਾਬਾ ਬੰਦਾ ਸਿੰਘ ਬਹਾਦਰ ਨੇ, ਉਦੋਂ ਜ਼ੁਲਮ ਦੇ ਖਿਲਾਫ ਲੜਾਈ ਸੀ। ਔਰ ਜਿਹੜੀ ਉਹਨਾਂ ਦੀ ਟੀਮ ਸੀ, ਉਹਦੇ ਵਿੱਚ ਮੁਸਲਮਾਨ ਵੀ ਸਿਪਾਹੀ ਸੀ, ਹਿੰਦੂ ਵੀ ਸੀ, ਹਰ ਤਰ੍ਹਾਂ ਦੇ ਬੰਦੇ ਉਹ ਜਥੇ ਦੇ ਵਿੱਚ ਸੀਗੇ। ਔਰ ਤੁਸੀਂ ਦੇਖੋ, ਦੁਨੀਆ ਦੀ ਪਹਿਲੀ ਇਹ ਲੜਾਈ ਆ ਵੀ ਉਧਰ ਮੁਗਲਾਂ ਦੇ ਕੋਲੇ ਦੋ ਸੌ ਤੋਪਾਂ ਸੀਗੀਆਂ ਸ਼ਾਸਕਾਂ ਕੋਲ, ਤੇ ਇਹ ਬਿਨਾਂ ਉਹ ਤੋਂ ਤੋਪਾਂ ਤੋਂ ਜਾਣ ਦੀ ਕੋਈ ਟਕੂਆ, ਗੰਡਾਸੀ, ਕਿਸੇ ਕੋਲ ਡਾਂਗ, ਇਹ ਉਹ ਲੜਾਈ ਸੀਗੀ। ਔਰ ਮਨੁੱਖੀ ਅਧਿਕਾਰ ਦੀ ਜਿਹੜੀ ਗੱਲ ਆ, ਉਹ ਇਹ ਆ ਬਈ ਜਦੋਂ ਸਰਹੰਦ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਚੜ੍ਹਾਈ ਕਰੀ ਤਾਂ ਉੱਥੇ ਦੀ ਕਿਸੇ ਮਜ਼ਾਰ ਦੀ ਇੱਟ ਨਹੀਂ ਹਿੱਲੀ, ਉੱਥੇ ਰੋਜ਼ਾ ਸ਼ਰੀਫ ਸਹੀ ਸਲਾਮਤ। ਹਾਲਾਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟਾਂ ਉੱਥੇ ਲਾਈਆਂ ਨੇ ਆ ਕੇ। ਇਹ ਜਿਹੜਾ ਅੱਜ ਇਹ ਮਨੁੱਖੀ ਅਧਿਕਾਰ ਦਾ ਰੌਲਾ ਰੱਪਾ, ਇਹ ਸਾਰਾ ਸੇ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਹੈ।
ਇਹ ਅੱਜ ਦੇ ਦਿਨ ਕੀ ਮੈਸੇਜ ਦੇਣਾ ਚਾਹੁੰਦੇ ਸਿੱਖ ਭਾਈਚਾਰੇ ਨੂੰ?
ਅੱਜ ਦੇ ਦਿਨ ਅਸੀਂ ਇਹ ਦੇਣਾ ਚਾਹੁੰਦੇ ਹਾਂ, ਜਿਹੜਾ ਸੁਨੇਹਾ ਉਹਨਾਂ ਨੇ ਉਦੋਂ ਸਿੱਖ ਰਾਜ ਪ੍ਰਾਪਤ ਕਰਨ ਵੇਲੇ ਦਿੱਤਾ, ਅਸੀਂ ਹੁਣ ਚਾਹੁੰਦੇ ਹਾਂ ਵੀ ਉਸੇ ਲੀਹ ਲਾਈਨ ਤੇ ਸਾਡੀ ਕੌਮ ਅੱਗੇ ਜਾ ਕੇ ਲੋਕਾਂ ਦੀ ਸੇਵਾ ਕਰੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਅੱਜ ਉਹ ਸਰਹੰਦ Fateh March ਜੋ ਹਰ ਸਾਲ ਦੀ ਤਰ੍ਹਾਂ ਕੱਢਿਆ ਜਾਂਦਾ ਬਾਬਾ ਜੀ ਵੱਲੋਂ, ਅੱਜ ਡਿਸਟ੍ਰਿਕਟ ਰਾਜਪੂਤ ਸਭਾ ਤੇ ਪ੍ਰਦੇਸ਼ ਰਾਜਪੂਤ ਸਭਾ ਦੇ ਸਮੂਹ ਅਹੁਦੇਦਾਰਾਂ ਨੇ ਰਲ ਕੇ ਇੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਜੀ ਆਇਆਂ ਆਖਿਆ, ਜਿੱਥੇ ਨਾਲ ਲੰਗਰ ਵੀ ਲਗਾਇਆ ਗਿਆ ਜੀ।
ਕਿੰਨਾ ਕੁ ਅ, ਸੰਗਤ ਦੇ ਉਤਸ਼ਾਹ ਉਤਸ਼ਾਹ ਸੀਗਾ?
ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ ਤੇ ਇਹ ਹਰ ਸਾਲ ਦੀ ਤਰ੍ਹਾਂ ਅਸੀਂ ਅਰਦਾਸ ਕਰਾਂਗੇ ਬਾਬਾ ਜੀ ਇਸੇ ਤਰੀਕੇ ਨਾਲ ਹੀ ਸਾਨੂੰ ਦਰਸ਼ਨ ਕਰਾਉਂਦੇ ਰਹਿਣ। ਇੱਥੇ ਅੱਜ ਨਿਹੰਗ ਸਿੰਘਾਂ ਨੇ ਵੀ ਆਪਣੇ ਜੌਹਰ ਦਿਖਾਏ ਨੇ ਤੇ ਉਹ ਬਹੁਤ ਹੀ ਵਧੀਆ ਮਨ ਦੇ ਵਿੱਚ ਇੱਕ ਜੋਸ਼ ਭਰ ਦਿੰਦਾ ਹੈ।
ਫਤਿਹ ਬੁਲਾ ਰਹੇ।
ਫਤਿਹ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।